Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਪਾਕਿਸਤਾਨੀ ਪੰਜਾਬੀ ਕਹਾਣੀ ਦੋਜ਼ਖ, ਯਾਨੀ ਕਿ ਨਰਕ, ਜਹੰਨਮ। ਚਾਰ ਚੁਫੇਰੇ ਲਿਸ਼ਕਦੀਆਂ ਮੂਰਤਾਂ, ਰੰਗਾਂ, ਖੁਸ਼ਬੋਵਾਂ ਤੇ ਹਾਸਿਆਂ ਦਾ ਹੜ੍ਹ ਆਇਆ ਹੋਇਆ ਸੀ ਤੇ ਨਜ਼ਰ ਨਹੀਂ ਸੀ ਆ ਰਹੀ ਕਿਸੇ ਚਿਹਰੇ ਤੇ, ਠਹਿਰਦੀ ਨਹੀਂ ਸੀ। ਝਾਲਰ ਲੱਗੇ ਰੰਗਦਾਰ ਮੇਜ਼ ਪੋਸ਼ਾਂ ਨਾਲ ਸਜੇ ਹੋਏ ਗੋਲ ਮੀਮ ਜਿਨ੍ਹਾਂ ਦੁਆਲੇ ਖੂਬਸੂਰਤ ਕੱਪੜਿਆਂ ਦੇ ਵਿੱਚ ਸਜਰੇ ਵਜੂਦ ਖਿੜੇ ਹੋਏ ਸਨ ਤੇ ਰੰਗੀਲੀਆਂ ਮੇਜ਼ਾਂ ਉੱਤੇ ਇਸ ਪਿੜ ਨੂੰ ਵੱਡੇ ਮੇਜ਼ਾਂ ਦੀ ਇੱਕ ਲੜੀ ਘੇਰਾ ਪਾਈ ਖਲੋਤੀ ਸੀ, ਜਿਨ੍ਹਾਂ ਤੋਂ ਥੋੜ੍ਹੇ ਜਿਹੇ ਫਾਸਲੇ ਤੇ ਸਟੈਂਡ ਰੱਖੇ ਹੋਏ ਸਨ। ਚੁਸਤ ਵਰਦੀਆਂ ਦੇ ਵਿੱਚ ਫੁਰਤੀਲੇ ਬਹਿਰੇ ਇਹਨਾਂ ਸਟੈਂਡਾਂ ਤੇ ਰੱਖੀਆਂ ਟਰੇਆਂ ਦੇ ਵਿੱਚ ਗਰਮ ਪਾਣੀ ਭਰ ਕੇ ਸੋਨੇ ਰੰਗੇ ਢੱਕਣ ਦੇ ਰਹੇ ਸਨ। ਸਾਊਂਡ ਸਿਸਟਮ ਤੇ ਹਲਕੀ ਆਵਾਜ਼ ਦੇ ਵਿੱਚ ਨਵੇਂ ਫਿਲਮੀ ਗਾਣੇ ਦੀ ਧੁਨ ਮਾਹੌਲ ਨੂੰ ਸ਼ਬਨਮੀ ਕਰ ਰਹੀ ਸੀ, ਖੁਸ਼ਬੂਨੁਮਾ ਕਰ ਰਹੀ ਸੀ। ਸਾਹਮਣੇ ਲੱਗੇ ਸਟੇਜ ਤੇ ਲਾੜਾ ਤੇ ਲਾੜੀ ਬੈਠੇ ਸਨ। ਰੋਟੀ ਖੁੱਲ੍ਹੀ ਤੇ ਪੂਰੇ ਹਾਲ ਦੇ ਵਿੱਚ ਭਾਜੜ ਪੈ ਗਈ। ਹਾਲ ਦੇ ਵਿੱਚ ਪਲੇਟਾਂ ਤੇ ਚਮਚਿਆਂ ਦੀ ਆਵਾਜ਼ ਨੇ ਗਾਣੇ ਦੀ ਧੁਨ ਨੂੰ ਆਪਣੀ ਲਪੇਟ 'ਚ ਲੈ ਲਿਆ। ਸਭ ਨੂੰ ਆਪੋ ਆਪਣੀ ਪਈ ਹੋਈ ਸੀ। ਰੱਜੋ, ਜੀ ਬੀਬੀ ਜੀ। ਇੱਕ ਨੁੱਕਰ ਦੇ ਵਿੱਚ ਮੇਜ਼ ਤੇ ਇਕੱਲੀ ਬੈਠੀ 12 ਕੁ ਸਾਲ ਦੀ ਬੱਚੀ ਤ੍ਰਭਕ ਗਈ। ਇਹਨੂੰ ਫੜੀਂ ਜਰਾ। ਰੱਜੋ ਬੋਲੀ, ਜੀ ਅੱਛਾ ਜੀ। ਰੱਜੋ ਨੇ ਅਗਾਂਹ ਵੱਧ ਕੇ ਉਸ ਔਰਤ ਕੋਲੋਂ ਬੱਚਾ ਫੜ ਲਿਆ ਤੇ ਵੱਡੀ ਬੀਵੀ ਨੇ ਬੱਚਾ ਉਸ ਨੂੰ ਫੜਾ ਕੇ ਦੂਜਿਆਂ ਵਾਂਗ ਖਾਣੇ ਦੇ ਮੇਜ਼ਾਂ ਵੱਲ ਨੂੰ ਦੌੜ ਗਈ। ਭੁੱਖੀ ਭਾਣੀ ਰੱਜੋ ਲੋਕਾਂ ਨੂੰ ਨੱਸਦਿਆਂ ਭੱਜਦਿਆਂ ਵੇਖ ਕੇ ਬਿਟਰ ਬਿਟਰ ਝਾਕ ਰਹੀ ਸੀ ਤੇ ਸਾਰਾ ਦਿਨ ਨੱਸ ਭੱਜ ਦੇ ਵਿੱਚ ਹੀ ਲੰਘ ਗਿਆ। ਰੱਜੋ ਇਹ ਕਰ, ਰੱਜੋ ਉਹ ਕਰ, ਰੱਜੋ ਉਹ ਫੜ, ਰੱਜੋ ਇਹ ਲਿਆ। ਵਿਆਹ ਵਾਲਾ ਘਰ ਤੇ ਇਕੱਲੀ ਵਿਚਾਰੀ ਰੱਜੋ। ਰੱਜੋ ਜੋ ਕਰੇ ਸੋ ਰੱਜੋ। ਸੋ ਅੱਜ ਸਵੇਰ ਦਾ ਇਹੋ ਕੁਝ ਹੋ ਰਿਹਾ ਸੀ। ਫਿਰ ਖਾਂਦੀ ਵੀ ਕੀ ਕਸਰਾਂ ਤੇ ਉਹ ਨਿੱਕੀ ਬੀਬੀ ਦਾ ਜੂਠਾ ਖਾਣਾ ਹਿੱਲੀ ਹੋਈ ਸੀ। ਤੇ ਨਿੱਕੀ ਬੀਬੀ ਜਦੋਂ ਵੀ ਕੁਝ ਖਾਣ ਲਈ ਬਹਿੰਦੀ ਤਾਂ ਉਸ ਕੋਲੋਂ ਪੂਰਾ ਨਹੀਂ ਸੀ ਖਾਧਾ ਜਾਂਦਾ ਤਾਂ ਉਹ ਛੱਡ ਦਿੰਦੀ, ਕਹਿੰਦੀ ਰੱਜੋ ਲੈ ਖਾ ਲੈ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਰੱਜੋ ਝੁਕਦੀ ਸੀ, ਪਰ ਹੁਣ ਉਸ ਨੂੰ ਆਦਤ ਹੀ ਨਹੀਂ ਸੀ ਪੈ ਗਈ, ਸਗੋਂ ਉਹ ਜੂਠ ਖਾਣ ਦਾ ਮਜ਼ਾ ਵੀ ਆਉਣ ਲੱਗ ਪਿਆ ਸੀ। Macaroni, salad, burger, shawarma, broast, Chinese, ਜੋ ਕੁਝ ਵੀ ਨਿੱਕੀ ਬੀਬੀ ਛੱਡ ਦਿੰਦੀ ਉਹ ਰੱਜੋ ਦਾ ਮੁਕੱਦਰ ਹੁੰਦਾ ਸੀ, ਉਸ ਦੀ ਜੂਠ। ਪਰ ਅੱਜ ਨਿੱਕੀ ਬੀਬੀ ਦਾ ਵਿਆਹ ਸੀ। ਅੱਜ ਉਸਨੇ ਜੋ ਛੱਡਣਾ ਹੈ ਉਹ ਇਹ ਵਰਦੀ ਵਾਲੇ ਬਹਿਰੇ ਖਾ ਜਾਣਗੇ। ਤੇ ਵਰਦੀ ਵਾਲੇ ਵੀ ਨੇ ਤੇ ਬਹਿਰੇ ਵੀ ਨੇ। ਇਹ ਬਹਿਰੇ ਵੀ ਰੱਜੋ ਵਾਂਗ ਜੂਠ ਖਾਣ ਹੱਲੇ ਨੇ, ਗਿਝੇ ਨੇ। ਪਤਾ ਨਹੀਂ ਜੂਠ ਖਾਣ ਹੱਲੇ ਨੇ ਜਾਂ ਇਹਨਾਂ ਦੀ ਵਰਦੀ ਵਾਲੇ ਨੇ ਜਾਂ ਫਿਰ ਇਹ ਵਰਦੀ ਵਾਲੇ ਨੇ ਜਿਨ੍ਹਾਂ ਦੀ ਇਹ ਜੂਠ ਖਾਂਦੇ ਨੇ।
ਕੁਝ ਦੇਰ ਪਹਿਲਾਂ ਜਦੋਂ ਨਿਕਾਹ ਦੀ ਬਿੱਦ ਵੰਡੀ ਜਾ ਰਹੀ ਸੀ ਤਾਂ ਰੱਜੋ ਨੇ ਅਗਾਂਹ ਵੱਧ ਕੇ ਟੋਕਰੀ ਦੇ ਵਿੱਚੋਂ ਬਿੱਦ ਦੀ ਥੈਲੀ ਚੁੱਕਣ ਦੀ ਕੋਸ਼ਿਸ਼ ਕਰੀ ਤੇ ਉਹਦੇ ਹੱਥ 'ਤੇ ਕਿਸੇ ਨੇ ਹੱਥ ਮਾਰਿਆ। ਪਹਿਲਾਂ ਪ੍ਰਾਹੁਣਿਆਂ ਦੇ ਭੁਗਤ ਜਾਣ ਦਿਓ, ਬਿੱਦ ਜਾਣੀ ਕਿ। ਰੱਜੋ ਤੜਫ ਕੇ ਪਿਛਾਂਹ ਹਟ ਗਈ। ਸੱਜੇ ਹੱਥ ਦੀ ਸ਼ਹਾਦਤ ਦੀ ਉਂਗਲੀ 'ਤੇ ਬੱਝੀ ਪੱਟੀ ਹੇਠ ਇੱਕ ਟੀਸ ਜਿਹੀ ਉੱਠੀ ਤੇ ਮੰਜਰ ਸਿੱਲ੍ਹਾ ਜਿਹਾ ਹੋ ਗਿਆ। ਤੇ ਕੁਝ ਦਿਨ ਪਹਿਲਾਂ ਉਹਨੇ ਨਿੱਕੀ ਬੀਵੀ ਵੱਲ ਵੇਖ ਕੇ ਆਪਣੇ ਨਹੁੰ ਵਧਾਉਣੇ ਸ਼ੁਰੂ ਕਰ ਦਿੱਤੇ ਸਨ, ਪਰ ਉਹ ਨਿੱਕੀ ਬੀਵੀ ਜਿਹੜੀ ਤੀਲਾ ਤੋੜ ਕੇ ਨਹੀਂ ਸੀ ਦੇ ਸਕਦੀ, ਉਸ ਦੇ ਮਲੂਕ ਹੱਥਾਂ ਦੀਆਂ ਬਰੀਕ ਉਂਗਲਾਂ ਜਿਨ੍ਹਾਂ ਦੇ ਸੁਣਾਂ 'ਚੋਂ ਮਾਸ ਗੁਲਾਬੀ ਝਲਕ ਭਾ ਮਰਦਾ ਸੀ। ਰੱਜੋ ਨੇ ਨਿੱਕੀ ਬੀਬੀ ਦੀਆਂ ਮਲੂਕ ਉਂਗਲਾਂ ਅੱਗੇ ਵਧੇ ਲਿਸ਼ਕਦੇ ਨਹੁੰ ਵੇਖੇ ਤੇ ਉਸ ਨੂੰ ਵੇਖ ਕੇ ਰੱਜੋ ਦੇ ਦਿਲ ਦੇ ਵਿੱਚ ਵੀ ਨਹੁੰ ਵਧਾਉਣ ਦੀ ਸਦਰ ਜਾਗੀ। ਉਸਨੇ ਆਪਣਾ ਹੱਥ ਪੁੱਠਾ ਕਰਕੇ ਵੇਖਿਆ, ਕਾਲੀਆਂ ਤੇ ਵਿੰਗੀਆਂ ਜਿਹੀਆਂ ਉਂਗਲਾਂ ਸਨ ਰੱਜੋ ਦੀਆਂ, ਜਿਨ੍ਹਾਂ ਦੀਆਂ ਗੰਢਾਂ ਉੱਤੇ ਮਾਸ ਇਕੱਠਾ ਹੋ ਕੇ ਇੱਕ ਨਿੱਕੀ ਜਿਹੀ ਘੁੰਮਣ ਘੇਰੀ ਬਣਾ ਦਿੰਦਾ ਤੇ ਉਹ ਨਹੁੰਆਂ ਦੇ ਵਿੱਚ ਫਸੀ ਹੋਈ ਮੈਲ ਕਿੱਥੇ ਨਜ਼ਰ ਆਉਣੀ ਸੀ। ਉਹਦੇ ਧਿਆਨ ਦੀ ਨਗਰੀ ਨਹੁੰ ਵਧਾਉਣ ਦੀ ਸੱਧਰ ਹੁਕਮਰਾਨ ਸੀ। ਨਹੁੰਆਂ ਦਾ ਕੀ ਏ, ਨਾ ਕੱਟੋ ਤਾਂ ਵਧ ਜਾਂਦੇ ਨੇ। ਰੱਜੋ ਦੇ ਵੀ ਵਧ ਗਏ, ਪਰ ਨਿੱਕੀ ਬੀਵੀ ਦੇ ਹੱਥਾਂ ਵਾਂਗ ਉਹਦੀਆਂ ਉਂਗਲਾਂ ਨਾ ਮਲੂਕ ਹੋਈਆਂ ਤੇ ਨਾ ਹੀ ਉਹਨਾਂ ਦੇ ਸੁਣਾਂ 'ਚੋਂ ਗੁਲਾਬੀ ਰੰਗ ਦੀ ਕਿਤੇ ਝਲਕ ਮਾਰੀ। ਉਹ ਗੰਢਾਂ ਦੇ ਕਾਲੇ ਜਿਹੇ ਮਾਸ ਦੀ ਇੰਨੇ ਖੂਨ ਵਰਗੀ ਘੁੰਮਣ ਘੇਰੀ। ਗੱਲ ਇੱਥੇ ਨਹੀਂ ਸੀ ਮੁੱਕੀ, ਉਹਨੂੰ ਇਹਦਾ ਦੰਡ ਵੀ ਦੇਣਾ ਪਿਆ। ਕੁਝ ਦਿਨ ਪਹਿਲਾਂ ਆਪਣੇ ਵਜੂਦ ਨਾਲੋਂ ਇੱਕ ਵੱਡਾ ਪਤੀਲਾ ਮਾਂਜਦਿਆਂ ਰੱਜੋ ਦੇ ਸੱਜੇ ਹੱਥ ਦੀ ਸ਼ਹਾਦਤ ਦੀ ਉਂਗਲੀ ਦਾ ਨਹੁੰ ਟੁੱਟ ਗਿਆ। ਰੱਜੋ ਨੇ ਚੀਕ ਮਾਰੀ ਤੇ ਪਤੀਲਾ ਸੁੱਟ ਕੇ ਨਿੱਕੀ ਬੀਬੀ ਵੱਲ ਭੱਜੀ। ਨਿੱਕੀ ਬੀਬੀ ਨੇ ਖੂਨ ਰੰਗੀ ਦਵਾਈ ਲਾ ਕੇ ਉਸ 'ਤੇ ਪੱਟੀ ਕਰ ਦਿੱਤੀ ਤੇ ਪੱਟੀ ਕਰਦਿਆਂ ਰੱਜੋ ਨੇ ਦਵਾਈ ਲੱਗਣ 'ਤੇ ਉੱਚੀ ਸਾਰੀ ਸਸਕਰੀ ਭਰੀ ਤੇ ਨਿੱਕੀ ਬੀਬੀ ਨੂੰ ਗੁੱਸਾ ਚੜ੍ਹ ਗਿਆ। ਹੌਲੀ ਭੌਂਕ ਕੁੱਤੀਏ, ਜੇ ਭਾਈ ਨੂੰ ਪਤਾ ਲੱਗ ਗਿਆ ਉਹਨੇ ਤੇਰੇ ਹੱਥੋਂ ਖਾਣਾ ਪੀਣਾ ਛੱਡ ਦੇਣਾ ਹੈ। ਭਾਈ ਪਿਛਲੇ ਇੱਕ ਸਾਲ ਤੋਂ ਨਵਾਂ ਨਵਾਂ ਮੋਮਨ ਹੋਇਆ ਹੈ ਤੇ ਉਹ ਘਰ ਦੇ ਵਿੱਚ ਹੁਣ ਹਰ ਸਾਲ ਮਾਰਸ਼ਲ ਲਾ ਲਾਈ ਰੱਖਦਾ। ਦੁਪੱਟਾ ਸਿਰ 'ਤੇ ਲੈ ਪਰਦਾ ਕਰ, ਡਰਾਇੰਗ ਰੂਮ ਦੇ ਵਿੱਚ ਨਾ ਆਈਂ, ਮੇਰੇ ਦੋਸਤ ਬੈਠੇ ਨੇ, ਸਰੱਜੋ ਹੱਥ ਕੁਝ ਭੇਜ ਦੇਣਾ। ਤੇ ਇਹ ਸਾਲ ਕੁ ਪਹਿਲਾਂ ਚੰਗਾ ਭਲਾ ਸੀ ਸ਼ਿਫਰ, ਕੁਝ ਦਿਨ ਪਹਿਲਾਂ ਇਸ ਨੇ ਜੂਨ ਬਦਲਣਾ ਸ਼ੁਰੂ ਕਰ ਦਿੱਤਾ। ਪਹਿਲਾਂ ਇਸ ਨੇ ਪੈਂਟ ਸ਼ਰਟ ਦੀ ਛੁੱਟੀ ਕੀਤੀ, ਫਿਰ ਸਲਵਾਰ ਦੇ ਪਹੁੰਚੇ ਵੀ ਗਿੱਟਿਆਂ ਤੱਕ ਪਹੁੰਚ ਗਏ। ਪੀ ਕੈਪ ਦੀ ਥਾਂ ਉਸਨੇ ਮੁਸਲਮ ਟੋਪੀ ਲੈ ਲਈ, ਜਾਣੀ ਉਹਦੇ ਭਰਾ ਨੇ, ਛੋਟੀ ਬੇਗਮ, ਛੋਟੀ ਬੀਵੀ ਦੇ ਨੇ। ਤੇ ਚਿਹਰੇ 'ਤੇ ਵੱਡੀ ਸਾਰੀ ਦਾੜ੍ਹੀ ਪੰਘਰ ਆਈ। ਫਿਰ ਖਾਨਦਾਨ ਦੀਆਂ ਸਾਰੀਆਂ ਕੁੜੀਆਂ ਨੇ ਉਸ ਨੂੰ ਭਾਈ ਜੀ ਬੁਲਾਉਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਭਾਈ ਦੀਆਂ ਗੱਲਾਂ ਦੇ ਵਿੱਚ ਤਨਜ਼ ਤੇ ਕੁਸੈਲਾਪਣ ਵੀ ਆਉਣਾ ਸ਼ੁਰੂ ਹੋ ਗਿਆ। ਉਹ ਧਰਮ ਦਾ ਕੱਟੜ ਤੇ ਰੁੱਖਾ ਹੋਣਾ ਸ਼ੁਰੂ ਹੋ ਗਿਆ। ਹੁਣ ਤੇ ਭਾਈ ਹੋਰੀਂ ਬੇਗਮ ਸਾਹਿਬਾ ਤੇ ਵੱਡੇ ਸਾਹਿਬ ਹੋਰੀਂ ਵੀ ਜਰਕਦੇ ਸਨ। ਜਾਣੀ ਉਸ ਜਿਸ ਲੜਕੀ ਦਾ ਵਿਆਹ ਸੀ ਨਾ ਛੋਟੀ ਬੀਵੀ ਦਾ, ਉਸ ਦਾ ਜਿਹੜਾ ਭਰਾ ਸੀ, ਜਾਣੀ ਇਸ ਘਰ ਦਾ ਜਿਹੜਾ ਮੁੰਡਾ ਸੀ।
ਜਾਣੀ ਉਹ ਦੋ ਭੈਣਾਂ ਸੀ, ਰੱਜੋ ਇਹਨਾਂ ਦੀ ਨੌਕਰਾਣੀ ਸੀ ਅਤੇ ਛੋਟੀ ਬੀਵੀ ਦਾ ਵਿਆਹ ਸੀ। ਜਿਹੜੀ ਵੱਡੀ ਬੀਵੀ ਸੀ, ਜਾਣੀ ਉਹਦੀ ਵੱਡੀ ਭੈਣ, ਉਹਦਾ ਉਹ ਬੱਚਾ ਚੁੱਕ ਕੇ ਬੈਠੀ ਸੀ ਕਿ ਉਹਦਾ ਬੱਚਾ ਸੰਭਾਲ ਲਵੇ, ਕਿਉਂਕਿ ਬੱਚੇ ਦੀ ਮਾਸੀ ਦਾ ਵਿਆਹ ਹੋਇਆ ਨਾ ਫਿਰ। ਅਤੇ ਇਹਨਾਂ ਦਾ ਜਿਹੜਾ ਭਰਾ ਸੀ ਉਹ ਜਾਣੀ ਕਿ ਹੁਣ ਕੱਟੜ ਮੁਸਲਮਾਨ ਬਣ ਗਿਆ ਸੀ। ਟੰਗਵੀਂ, ਗਿੱਟਿਆਂ ਤੋਂ ਟੰਗਵੀਂ ਸਲਵਾਰ ਅਤੇ ਮੁਸਲਮ ਟੋਪੀ ਪਾਉਣ ਲੱਗ ਪਿਆ ਸੀ। ਗੱਲਾਂ 'ਚ ਵੀ ਕੁਸਾਲਾਪਣ ਆ ਗਿਆ ਸੀ ਅਤੇ ਉਸ ਦੀ ਮਾਂ ਯਾਨੀ ਕਿ ਬੇਗਮ ਸਾਹਿਬਾ ਅਤੇ ਵੱਡੇ ਸਾਹਿਬ ਵੀ ਉਸ ਤੋਂ ਜਰਕਣ ਲੱਗ ਗਏ ਸਨ। ਖੈਰ, ਬੇਗਮ ਇਹਨਾਂ ਦੀ ਮਾਂ ਪੰਜ ਵਕਤ ਦੀ ਨਮਾਜ਼ੀ ਸੀ ਅਤੇ ਪਰਹੇਜ਼ਗਾਰ ਸੀ, ਪਰ ਪਰਦੇ ਵਾਲੀ ਖੇਖਣ ਉਹਨਾਂ ਕੋਲੋਂ ਨਹੀਂ ਸੀ ਹੁੰਦੀ। ਬੋਲਦੇ ਬੜੇ ਅਜੀਬ ਤਰੀਕੇ ਨਾਲ ਨੇ, ਪਤਾ ਨਹੀਂ ਕਿਹੜੇ ਪਿੰਡ ਦੇ ਨੇ। ਕਿਸੇ ਨੌਕਰ ਨੂੰ ਆਵਾਜ਼ ਦੇਣ ਲੱਗਿਆਂ ਉਹਦਾ ਨਾਂ ਵਿਗਾੜ ਕੇ ਅਖੀਰ 'ਚ ਆਈਏ ਲਾ ਦਿੰਦੇ ਨੇ। ਪਿਛਲੇ ਮਹੀਨੇ ਕੱਪੜੇ ਧੋਣ ਵਾਲੀ ਇਸੇ ਗੱਲੋਂ ਲੜ ਕੇ ਚਲੀ ਗਈ ਸੀ ਕਿ ਮੇਰਾ ਨਾਂ ਸ਼ਮਾਇਲਾ ਆ, ਕਈ ਵਾਰੀ ਮਨ੍ਹਾ ਕਰਨ ਦੇ ਬਾਵਜੂਦ ਮੈਨੂੰ ਸ਼ਮੀਲੀਏ ਕਹਿ ਕੇ ਆਵਾਜ਼ ਮਾਰੀ ਜਾਂਦੇ ਆ। ਖੈਰ, ਖੌਰੇ ਕੱਪੜੇ ਧੋਣ ਵਾਲੀ ਤਾਂਹੀਓਂ ਇਹਨਾਂ ਦੇ ਨਾਂ ਨਾਲ ਮੀਲੀਏ ਬਰਦਾਸ਼ਤ ਨਹੀਂ ਕਰਦੀ ਸੀ। ਟੀਸ ਜਦੋਂ ਰੱਜੋ ਦੇ ਘਟੀ, ਅੱਖਾਂ ਤੇ ਫਰਸ਼ 'ਤੇ ਵੀ ਤੱਪੜ ਗਈ ਸੀ। ਬਿੱਦ ਵੰਡੀ ਜਾ ਚੁੱਕੀ ਸੀ। ਰੱਜੋ ਹੈਰਾਨ ਸੀ ਕਿ ਇਸ ਬਿੰਦ ਵੱਢਣ, ਬਿੰਦ ਜਿਹੜੀ ਉਹ ਬਿੱਦ ਹੁੰਦੀ ਹੈ ਜਿਹਦੇ 'ਚ ਛੁਆਰੇ ਗਿਰੀਆਂ ਵਗੈਰਾ ਹੁੰਦੇ ਨੇ, ਵਿਆਹ ਵੇਲੇ ਵੰਡੀ ਜਾਂਦੀ ਹੈ। ਜਿਵੇਂ ਉਹ ਕਹਿੰਦੇ ਆ ਨਾ ਕਿ ਉੱਧਲ ਗਈਆਂ ਨੂੰ ਬਿੱਦਾਂ ਦੀ ਤਾਕ, ਕਿਉਂਕਿ ਉਹ ਵੈਸੇ ਤਾਂ ਬਿੱਦ ਜਿਹੜੀ ਵਿਆਹੁਤਾ ਲਾੜੀ ਹੁੰਦੀ ਹੈ ਨਾ, ਵਿਆਹੁਲੀ ਹੁੰਦੀ ਹੈ, ਉਹਨੂੰ ਦਿੱਤੀ ਜਾਂਦੀ ਆ, ਜਿਹਦੇ ਛੁਆਰੇ, ਮਖਾਣੇ, ਡਰਾਈ ਫਰੂਟ ਹੁੰਦੇ ਨੇ, ਉਹ ਬਿੱਦ ਹੁੰਦੀ ਹੈ ਨਾ ਉਹ ਜਿਹੜੀ ਲਾੜੀ ਲੈ ਕੇ ਆਉਂਦੀ ਹੈ। ਅਤੇ ਉਹ ਫਿਰ ਜਿਹੜੀਆਂ ਉੱਧਲ ਗਈਆਂ ਨੇ, ਜਾਣੀ ਘਰੋਂ ਨਿਕਲ ਗਈਆਂ ਹੁੰਦੀਆਂ ਨੇ, ਉਹਨਾਂ ਨੂੰ ਫਿਰ ਬਿੱਦਾਂ ਦੀ ਉਡੀਕ ਰਹਿੰਦੀ ਹੈ। ਮੁਹਾਵਰਾ ਆ, ਅਖਾਣ ਹੈ ਕਿ ਉੱਧਲ ਗਈਆਂ ਨੂੰ ਬਿੱਦਾਂ ਦੀ ਤਾਕ। ਉਹਨੂੰ ਬਿੱਦ ਕਿਹਨੇ ਵੰਡਣੀ ਆ ਉਹਦੇ ਵਿਆਹ 'ਤੇ, ਇਹਨਾਂ ਤੋਂ ਭੱਜ ਕੇ ਵਿਆਹ ਕਰਾਇਆ। ਪਰ ਜਿਹੜੇ ਖਾਨਦਾਨੀ ਵਿਆਹ ਹੁੰਦਾ ਉਹਦੇ ਫਿਰ ਸਾਰਿਆਂ ਨੂੰ ਬਿੱਦ ਵੰਡੀ ਜਾਂਦੀ ਆ। ਇਸੇ ਤਰ੍ਹਾਂ ਰੱਜੋ ਵੀ ਉਸ ਟੋਕਰੇ 'ਚੋਂ ਬਿੱਦ ਚੱਕਣ ਲੱਗੀ ਸੀ, ਉਹ ਕਹਿੰਦੇ ਨਹੀਂ, ਪਹਿਲਾਂ ਪ੍ਰਾਹੁਣਿਆਂ ਨੂੰ ਦਿਓ, ਬਾਕੀ ਬਾਅਦ 'ਚ। ਖੈਰ, ਅਤੇ ਜਿਸ ਦੌਰਾਨ ਉਸ ਦੀ ਟੀਸ ਘਟੀ, ਅੱਖ ਦੇ ਫਰਸ਼ 'ਤੇ ਵੀ ਤੜਪ ਗਈ ਸੀ, ਪਰ ਬਿੱਦ ਵੰਡੀ ਜਾ ਚੁੱਕੀ ਸੀ। ਇਹ ਨੌਕਰਾਣੀ ਰੱਜੋ ਹੈਰਾਨ ਸੀ ਕਿ ਇਸ ਬਿੱਦ ਵੰਡਣ ਵਾਲੇ ਨੂੰ ਇਹ ਕਿਵੇਂ ਪਤਾ ਲੱਗਾ ਕਿ ਮੈਂ ਪ੍ਰਾਹੁਣੀ ਨਹੀਂ। ਪਰ ਇਸ ਗੱਲ ਦਾ ਜਵਾਬ ਉਹਦੀ ਖੱਬੀ ਪੈਰ ਦੀ ਉਂਗਲੀ 'ਤੇ ਪਾਟੀ ਹੋਈ ਜਰਾਬ 'ਚੋਂ ਝਾਤੀ ਮਾਰ ਕੇ ਦੇ ਰਿਹਾ ਸੀ, ਜਾਣੀ ਉਹਦੇ ਕੱਪੜਿਆਂ ਤੋਂ। ਚਮਚਿਆਂ ਦੀ ਗੂੰਜ ਅਤੇ ਭਾਂਡਿਆਂ ਦਾ ਰੌਲਾ ਅੰਦਰੋਂ ਭੁੱਖ ਨੂੰ ਚੂੰਢੀਆਂ ਵੱਢਣ ਲੱਗਾ ਅਤੇ ਰੱਜੋ ਨੇ ਆਪਣੇ ਆਪ ਨੂੰ ਆਲੇ ਦੁਆਲੇ ਆਹਰੇ ਲਾਉਣ ਦੀ ਕੋਸ਼ਿਸ਼ ਕਰੀ, ਕਿਉਂਕਿ ਉਹ ਵੱਡੀ ਬੀਵੀ ਦਾ ਬੱਚਾ ਚੁੱਕੀ ਬੈਠੀ ਸੀ। ਇਸ ਆਹਰ ਨੇ ਉਹਦੇ ਮੇਜ਼ 'ਤੇ ਲੱਗੇ ਸਟੈਂਡ 'ਤੇ ਪਈਆਂ ਟਰੇਆਂ ਗਿਣਨੀਆਂ ਸ਼ੁਰੂ ਕਰ ਦਿੱਤੀਆਂ। 12 ਤੋਂ 30 ਤੱਕ ਇਹ ਟਰੇਆਂ ਲੱਗੀਆਂ ਸੀ। ਇੱਕ ਟਰੇ ਦੇ ਸਟੈਂਡ ਹੇਠ ਸੋਟਿਓਂ ਭਿੱਜਿਆ ਹੋਇਆ ਸੀ ਅਤੇ ਇਹ ਵੀ ਖੌਰੇ ਢਿੱਡ ਖਾਲੀ ਹੈ, ਇਹ ਵੀ ਭੁੱਖਾ ਆ।
ਜਿਹੜਾ ਸਟੋਵ ਸੀਗਾ ਜਿਹੜਾ ਉਹ ਲੀਕ ਕਰ ਰਿਹਾ ਸੀ ਜਾਣੀ। ਅਤੇ ਫਿਰ ਉਸ ਨੂੰ ਆਪਣੇ ਨਾਲ ਦਾ ਦੂਜਾ ਲੱਭ ਗਿਆ। ਉਹਦਾ ਦਿਲ ਕੀਤਾ ਕਿ ਬੁਝੇ ਹੋਏ ਸਟੋਵ ਦੇ ਨਾਲ ਉਹ ਹਾਸੇ ਗੁੱਲੇ ਕਰੇ ਕਿ ਉਹ ਵੀ ਭੁੱਖਾ ਹੋਵੇਗਾ, ਜਾਣੀ ਕਿ ਉਹ ਸਟੋਵ ਇੱਕ ਬੰਦ ਸੀਗਾ ਸਾਰੀਆਂ ਟਰੇਆਂ ਥੱਲੋਂ, ਕਿ ਇਹਦਾ ਵੀ ਤੇਲ ਮੁੱਕਿਆ ਵੀ ਮੇਰੇ ਵਾਂਗੂ ਭੁੱਖਾ ਕਿ ਤੇਲ ਨਹੀਂ ਉਹਦੇ ਢਿੱਡ 'ਚ। ਖੈਰ, ਚਮਚੇ ਖੜਕਦੇ ਰਹੇ, ਵਰਦੀ ਵਾਲੇ ਇੱਧਰ ਉੱਧਰ ਬਹਿਰੇ ਨੱਸਦੇ ਰਹੇ, ਟਰੇਆਂ ਭਰਦੀਆਂ ਰਹੀਆਂ, ਖਾਲੀ ਹੁੰਦੀਆਂ ਰਹੀਆਂ ਅਤੇ ਲੋਕ ਗਲੱਚ ਗਲੱਚ ਖਾਂਦੇ ਰਹੇ। ਪਰ ਉਹ ਵੱਡੀ ਬੀਬੀ ਦਾ ਬਾਲ ਗੋਦੀ ਦੇ ਵਿੱਚ ਲੈ ਕੇ ਭਿੱਜੇ ਹੋਏ ਸਟੋਵ ਨੂੰ ਵੇਖ ਰਹੀ ਸੀ। ਹੌਲੀ ਹੌਲੀ ਖਾਣ ਪੀਣ ਦੀਆਂ ਆਵਾਜ਼ਾਂ, ਚਮਚਿਆਂ ਦੀ ਸਪੀਡ ਖੜਕਣੋਂ ਘੱਟ ਗਈ। ਬਹਿਰਿਆਂ ਨੇ ਸਟੈਂਡ ਚੁੱਕ ਦਿੱਤੇ। ਸ਼ਾਦੀ ਦੀਆਂ ਦੂਸਰੀਆਂ ਰਸਮਾਂ ਹੋਈਆਂ ਅਤੇ ਨਿੱਕੀ ਬੀਬੀ ਵਿਦਾ ਹੋ ਗਈ। ਫਿਰ ਇੱਕ ਪਿਕਅਪ ਦੇ ਵਿੱਚ ਦੇਗਾਂ ਦੇ ਨਾਲ ਰੱਜੋ ਨੂੰ ਵੀ ਬਿਠਾ ਦਿੱਤਾ, ਖਾਣ ਪੀਣ ਦੀਆਂ ਦੇਗਾਂ ਦੇ ਨਾਲ। ਸ਼ਾਦੀ ਹਾਲ ਜਾਣ ਤੋਂ, ਸ਼ਾਦੀ ਹਾਲ ਤੱਕੋਂ ਜਾਣੀ ਕਿ ਮੈਰਿਜ ਪੈਲਸ ਤੋਂ ਲੈ ਕੇ ਘਰ ਤੱਕ ਆਈ ਉਹ ਉਸ ਪਿਕਅਪ ਵੈਨ ਦੇ ਵਿੱਚ ਬੈਠੀ ਉਹ ਦੇਗ ਵਾਲੇ ਭਾਂਡਿਆਂ ਨੂੰ, ਦੇਗ ਨੂੰ ਹੀ ਘੂਰਦੀ ਸੀ। ਉਹਨੂੰ ਲੱਗਦਾ ਸੀ ਕਿ ਜਿਵੇਂ ਉਹਦਾ ਹਿੱਸਾ ਇਹ ਦੇਗਾਂ ਨੇ ਖਾ ਲਿਆ ਹੋਵੇ। ਜਦੋਂ ਤਾਈਂ ਘਰ ਪਤੀਲਿਆਂ ਦੇ ਵਿੱਚ ਪੱਕਦਾ ਸੀ ਉਦੋਂ ਉਹ ਕਦੇ ਇੰਜ ਭੁੱਖੀ ਨਹੀਂ ਸੀ, ਪਰ ਅੱਜ ਦੇਗਾਂ 'ਚ ਪੱਕਿਆ ਸੀ। ਸਾਰੇ ਰਾਹ ਦੇਗਾਂ ਆਪਸ 'ਚ ਹਿਲਦੀਆਂ ਵੱਜਦੀਆਂ ਰਹੀਆਂ। ਰੱਜੋ ਨੇ ਸੋਚਿਆ ਕਿ ਭਰੀਆਂ ਹੋਈਆਂ ਹੋ ਕੇ ਵੀ ਇਹ ਆਪਸ ਦੇ ਵਿੱਚ ਵੱਜ ਰਹੀਆਂ ਨੇ, ਸ਼ਾਇਦ ਇਸੇ ਲਈ ਆਪਸ ਵਿੱਚ ਵੱਜਦੀਆਂ ਨੇ ਕਿ ਭਰੀਆਂ ਹੋਈਆਂ ਦੇਗਾਂ ਨੇ। ਇੱਕ ਹੋਰ ਧਰੋਅ ਵੀ ਉਸ ਦੇ ਨਾਲ ਕੀਤਾ। ਗੈਰਾਜ ਦੇ ਵਿੱਚ ਉੱਤੇ ਜਾਣ ਵਾਲੀਆਂ ਪੌੜੀਆਂ ਹੇਠ ਉਹਦੀ ਮੰਜੀ ਡੱਠਦੀ ਸੀ ਅਤੇ ਅੱਜ ਉੱਥੇ ਇਹ ਦੇਗਾਂ ਲਾ ਦਿੱਤੀਆਂ। ਅਤੇ ਫਿਰ ਇਹ ਗੱਲ ਇੱਕ ਮਸਲੇ ਦੀ ਤਰ੍ਹਾਂ ਸਾਹਮਣੇ ਆ ਗਈ ਕਿ ਅੱਜ ਰੱਜੋ ਕਿੱਥੇ ਸੌਂਵੇ। ਘਰਾਂ ਦੀਆਂ ਵੱਖ-ਵੱਖ ਨੁੱਕਰਾਂ ਦੇ ਸਾਹਮਣੇ, ਘਰਾਂ ਦੀਆਂ ਵੱਖੋ ਵੱਖ ਨੁੱਕਰਾਂ ਸਾਹਮਣੇ ਆਉਣ ਲੱਗੀਆਂ। ਬਾਹਰ ਕਿਆਰੀ ਦੇ ਵਿੱਚ ਪਿਛਲਾ ਵਿਹੜਾ, ਪੋਰਚ ਦੇ ਉਤਲਾ ਟੈਰਸ। ਫਿਰ ਵੱਡੀ ਬੀਬੀ ਜਾਣੀ ਕਿ ਘਰ ਦੀ ਬੇਗਮ ਨੂੰ ਯਾਦ ਆਈ ਇੱਕ ਥਾਂ। ਉਸਨੇ ਰੱਜੋ ਦੀ ਬਾਂਹ ਫੜੀ ਅਤੇ ਉਸ ਨੂੰ ਉਤਲੇ ਸਟੋਰ ਦੇ ਵਿੱਚ ਲੈ ਗਈ ਅਤੇ ਇੱਕ ਵੱਡੀ ਸਾਰੀ ਪੇਟੀ ਤੋਂ ਸੰਦੂਕ ਲਾਹ ਕੇ ਉਸਨੇ ਪਾਸੇ ਕੀਤਾ ਅਤੇ ਉਸ ਪੇਟੀ 'ਤੇ ਰੱਜੋ ਦਾ ਗੱਦਾ ਸੁੱਟ ਦਿੱਤਾ। ਲੈ ਰੱਜੋ, ਤੂੰ ਇੱਥੇ ਸੌਂ ਲਈਂ, ਇੱਥੇ ਵਾਹਵਾ ਨਿੱਘ ਹੈ। ਰੱਜੋ ਬਿਸਤਰ 'ਤੇ ਲੰਮੀ ਪੈ ਗਈ। ਭੁੱਖ ਉਹਦੇ ਅੰਦਰ ਹਾਲ ਦਹਾਈ ਪਾਉਂਦੀ ਫਿਰਦੀ ਸੀ। ਪੱਟੀਆਂ ਬੰਨ੍ਹੀ ਉਂਗਲਾਂ ਦੇ ਵਿੱਚ ਟੀਸ ਉੱਠ ਰਹੀ ਸੀ। ਖੱਬੇ ਪੈਰ ਦੀ ਪਾਟੀ ਹੋਈ ਜਰਾਬ ਦੇ ਵਿੱਚੋਂ ਝਾਕਦੀ ਹੋਈ ਬਰਫ਼ ਵਰਗੀ ਉਂਗਲੀ ਤੇ ਨਿੱਘ ਕੀੜੀਆਂ ਵਾਂਗ ਟੁਰਨ ਲੱਗ ਪਿਆ। ਅਤੇ ਇਸ ਦੌਰਾਨ ਇਹ ਮਤਲਬ ਉਸ ਗਰੀਬ ਕੁੜੀ ਦੀ ਕਹਾਣੀ ਹੈ ਕਿ ਭੁੱਖੇ ਢਿੱਡ ਨੀਂਦ ਕਿੱਥੇ ਆਵੇ। ਅਤੇ ਪੀਲੇ ਰੰਗ ਦੇ ਜ਼ੀਰੋ ਦੇ ਬੱਲਬ ਦੀ ਰੋਸ਼ਨੀ ਦੇ ਵਿੱਚ ਸਾਰਾ ਸਟੋਰ ਜਰਕਾਨ ਦੇ ਮਰੀਜ਼ ਵਾਂਗ ਉਸਨੂੰ ਲੱਗ ਰਿਹਾ ਸੀ। ਰੱਜੋ ਦੀਆਂ ਅੱਖਾਂ ਅੱਗੇ ਸਾਰੇ ਦਿਨ ਦੀ ਜਿਹੜੀ ਚੱਲ ਰਹੀ ਫਿਲਮ ਸੀ ਉਹ ਘੁੰਮਣ ਲੱਗੀ ਕਿ ਸਾਰਾ ਦਿਨ ਅੱਜ ਛੋਟੀ ਬੇਗਮ ਦੇ ਵਿਆਹ ਦਾ ਕਿਸ ਤਰ੍ਹਾਂ ਵਾਪਰਿਆ, ਕਿਸ ਤਰ੍ਹਾਂ ਦੀ ਉਸ ਦੀ ਮਤਲਬ ਅੱਜ ਦੀ ਸਾਰੀ ਨਕਲੋ ਹਰਕਤ ਰਹੀ, ਉਸ ਬਾਰੇ ਸੋਚਣ ਲੱਗੀ।
ਦੋਸਤੋ, ਇਹ ਕਹਾਣੀ ਹੈ, ਪਾਕਿਸਤਾਨੀ ਕਹਾਣੀ ਹੈ, ਦੋਜ਼ਖ। ਜਿਸ ਦੌਰਾਨ ਇਹ ਜ਼ੀਰੋ ਦਾ ਬੱਲਬ ਵੀ ਉਸ ਨੂੰ ਭੁੱਖਾ ਹੀ ਜਾਪਿਆ, ਇਹਦਾ ਰੰਗ ਕਿਉਂ ਵੱਖਰਾ ਹੈ? ਪਰ ਹਰ ਸ਼ੈ ਇਸੇ ਰੰਗ ਦੀ ਉਸ ਨੂੰ ਜਾਪੀ। ਹੌਲੀ ਹੌਲੀ ਉਸ ਦੀਆਂ ਅੱਖਾਂ ਨੇ ਜਵਾਬ ਦੇਣਾ ਸ਼ੁਰੂ ਕਰ ਦਿੱਤਾ। ਦਿਨ ਭਰ ਦੀ ਥਕਾਵਟ ਤੇ ਭੁੱਖੇ ਢਿੱਡ ਹੋਣ ਕਰਕੇ ਉਸ ਦੀਆਂ ਪਲਕਾਂ ਭਾਰੀਆਂ ਹੋਣ ਲੱਗੀਆਂ, ਜਿਵੇਂ ਦੇਗਾਂ ਨੇ ਇਹਨਾਂ ਪਲਕਾਂ 'ਤੇ ਵਜ਼ਨ ਪਾ ਦਿੱਤਾ ਹੋਵੇ, ਖਾਲੀ ਦੇਗਾਂ ਨੇ। ਸੋ ਉਸ ਦਾ ਹੁਣ ਆਪਣਾ ਆਪ ਚੁੱਕਣ ਦੀ ਹਿੰਮਤ ਵੀ ਨਹੀਂ ਸੀ। ਉਸ ਦੀਆਂ ਲੱਤਾਂ ਖੁੱਸਦੀਆਂ ਹੋਈਆਂ ਤੇ ਪਿੰਨੀਆਂ 'ਤੇ ਥੱਕੇ ਹੋਏ ਮੋਹਰੀਆਂ ਤੋਂ ਵੀ ਵੱਧ ਰਹੀ ਨੀਂਦਰ ਨੂੰ ਹੌਲੀ-ਹੌਲੀ ਉਸਨੇ ਹੱਲਾਸ਼ੇਰੀ ਦੇਣੀ ਸ਼ੁਰੂ ਕੀਤੀ। ਸਾਰੇ ਦਿਨ ਦੀਆਂ ਆਵਾਜ਼ਾਂ ਦੇ ਨਾਲ ਉਸਦੇ ਕੰਨਾਂ 'ਚ ਛਾਂ-ਛਾਂ ਹੋ ਰਹੀ ਸੀ। ਚਮਚਿਆਂ ਤੇ ਪਲੇਟਾਂ ਦੀ ਗੂੰਜ, ਬਿੱਦ ਵੰਡਣ ਵਾਲੇ ਦੀ ਆਵਾਜ਼, ਪਿੱਛੇ ਹੋ ਪਹਿਲਾਂ ਪ੍ਰਾਹੁਣਿਆਂ ਤੱਕ, ਫਿਰ ਪਿਕਅਪ ਦੇ ਵਿੱਚ ਆਪਸ ਵਿੱਚ ਵੱਜਦੀਆਂ ਦੇਗਾਂ ਦੀ ਆਵਾਜ਼ ਤੇ ਫਿਰ ਵੱਡੀ ਬੀਬੀ ਦੀ ਆਵਾਜ਼, ਰੱਜੋ ਇਹਨੂੰ ਫੜੀਂ ਜਰਾ, ਜਾਣੀ ਉਸਦੇ ਬੱਚੇ ਨੂੰ। ਇਹ ਆਵਾਜ਼ਾਂ ਉਸਦੇ ਅੰਦਰ ਗੂੰਜ ਰਹੀਆਂ ਸਨ, ਗਿਣਤੀ ਦੀਆਂ ਆਵਾਜ਼ਾਂ। ਸੋ 11, 12, 13 ਤੇ ਫਿਰ ਬੇਗਮ ਸਾਹਿਬਾ ਨੂੰ ਦੂਰੋਂ ਆਉਂਦੀ ਆਵਾਜ਼, ਰੱਜੀਏ ਨੀ ਰੱਜੀਏ। ਸੋ ਇਹ ਉਸ ਬਾਲੜੀ ਦੀ ਕਹਾਣੀ ਹੈ ਜਿਹਦੀ ਜ਼ਿੰਦਗੀ ਸ਼ਾਇਦ ਇਸ ਤਰ੍ਹਾਂ ਦੋਜ਼ਖਾਂ ਦੇ ਨਾਲ ਭਰੀ ਹੁੰਦੀ ਹੈ। ਸੋ ਗਰੀਬੀ ਗੁਰਬਤ ਕੀ ਕੀ ਕਾਰੇ ਦਿਖਾਉਂਦੀ ਹੈ। ਸੋ ਇਹ ਸ਼ਾਇਦ ਉਸ ਰੱਜੋ ਦੀ ਕਹਾਣੀ ਹੈ ਤੇ ਜੋ ਬਾਲੜੀਆਂ ਦੇ ਨਾਲ ਇਸ ਤਰ੍ਹਾਂ ਵਾਪਰਦਾ ਹੈ ਗਰੀਬੀ ਗੁਰਬਤ ਦੇ ਵਿੱਚ। ਸੋ ਇਹ ਪਾਕਿਸਤਾਨੀ ਕਹਾਣੀ ਉਸ ਗੱਲ ਦੀ ਸ਼ਾਦੀ ਭਰਦੀ ਹੈ ਕਿ ਕਿਸ ਤਰ੍ਹਾਂ ਦਾ ਬਾਲਪਣ ਹੁੰਦਾ ਹੈ, ਕਿ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ ਗੁਰਬਤ ਮਾਰੇ ਲੋਕਾਂ ਦੇ। ਸੋ ਇਹ ਸੀ ਕਹਾਣੀ ਦੋਜ਼ਖ, ਕਿ ਆਲੇ ਦੁਆਲੇ ਐਡਾ ਘਰ ਕਾਟ, ਏਡੀਆਂ ਦੇਗਾਂ, ਐਡਾ ਵੰਡਣ ਦਾ ਸਿਲਸਿਲਾ, ਪਰ ਉਹ ਜਿਹੜੇ ਘਰਾਂ 'ਚ ਵਿਚਰਦੇ ਨੌਕਰ ਨੇ, ਸ਼ਾਇਦ ਉਹਨਾਂ ਨੂੰ ਪੇਟ ਭਰਵਾਂ ਖਾਣਾ ਵੀ ਨਸੀਬ ਨਹੀਂ ਹੁੰਦਾ। ਇਹ ਸ਼ਾਇਦ ਉਹ ਗੁਰਬਤ ਹੈ ਜਿਹੜੀ ਸ਼ਾਇਦ ਦੁਨੀਆ ਭਰ ਦੇ, ਖਾਸ ਕਰਕੇ ਦੱਖਣੀ ਏਸ਼ੀਆਈ ਮੁਲਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੇਖਣ ਨੂੰ ਮਿਲਦੀ ਆ। ਪਿੱਛੇ ਜੇ ਤੁਸੀਂ ਵੇਖਿਆ ਹੋਣਾ ਕਿ ਇੱਕ ਉਹ ਬਲੂ ਆਈਜ਼ ਵਾਲੀ ਕੁੜੀ ਸੀ ਤੇ ਛੋਟੀ ਜਿਹੀ ਮਾਸੂਮ ਕੁੜੀ, ਤੇ ਉਹ ਕਿੰਨੀ ਉਹਦੀ ਵੀਡੀਓ ਮਤਲਬ ਵਾਇਰਲ ਹੋਈ ਸੀ, ਹਾਲਾਂਕਿ ਉਹਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਉਦਾਸੀਆਂ ਵਾਲੀ ਸੀ। ਸੋ ਇਹ ਗੁਰਬਤ ਦੇ ਰੰਗ ਨੇ ਜਿਹੜੇ ਸ਼ਾਇਦ ਉਹ ਪਰਵਰਦਗਾਰ ਨੂੰ ਵੀ ਨਜ਼ਰ ਨਹੀਂ ਆਉਂਦੇ ਅਤੇ ਇਹਨਾਂ ਲੋਕਾਂ ਦੇ ਹਾਲ ਇਸੇ ਤਰ੍ਹਾਂ ਦੇ ਬਚਦੇ ਨੇ। ਸੋ ਇਸ ਤਰ੍ਹਾਂ ਦੇ ਪਤਾ ਨਹੀਂ ਦੁਨੀਆ ਭਰ ਦੇ ਵਿੱਚ ਕਿੰਨੇ ਗੁਰਬਤ ਬਾਰੇ ਮਾਸੂਮ ਨੇ, ਜਿਹੜੇ ਇਸ ਗੁਰਬਤ ਗਰੀਬੀ ਦੇ ਵਿੱਚੋਂ ਆਪਣੀ ਜ਼ਿੰਦਗੀ ਦੀਆਂ ਖੁਸ਼ੀਆਂ ਭਾਲਦੇ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਨੇ ਅਤੇ ਪਤਾ ਨਹੀਂ ਕਿੰਨਾ ਜ਼ੁਲਮ ਇਹਨਾਂ ਮਾਸੂਮ ਰੱਬ ਰੂਪੀ ਰੂਹਾਂ ਦੇ ਨਾਲ ਵਾਪਰਦਾ। ਪਰ ਅਫਸੋਸ ਕਿ ਇਸ ਸਭ ਦੇ ਵਾਸਤੇ ਇੱਕ ਸਿਸਟਮ ਜ਼ਿੰਮੇਵਾਰ ਹੈ, ਜਿਸ ਨੂੰ ਅਸੀਂ ਸਮਝਣ ਨੂੰ ਤਿਆਰ ਨਹੀਂ। ਉਸ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਫਿਰ ਇਹ ਕਹਿ ਦਿੱਤਾ ਜਾਂਦਾ ਕਿ ਇਹ ਸ਼ਾਇਦ ਬਾਗੀ ਨੇ, ਜਾਂ ਇਹ ਸ਼ਾਇਦ ਨਾਸਤਿਕ ਨੇ, ਜਾਂ ਇਹ ਸ਼ਾਇਦ ਧਰਮਾਂ ਦੇ ਵਿਰੋਧੀ ਨੇ। ਸਮਿਆਂ ਦਾ ਸੱਚ ਇਹ ਹੈ। ਸੋ ਇਸ ਤਰ੍ਹਾਂ ਦੀ ਮਾਸੂਮੀਅਤ ਤੁਸੀਂ ਅਕਸਰ ਆਪਣੇ ਆਲੇ ਦੁਆਲੇ ਚੌਂਕਾਂ ਚੌਰਾਹਿਆਂ 'ਚ ਵੀ ਵੇਖਦੇ ਹੋ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਦੇ ਬੱਚੇ ਬੱਚੀਆਂ ਆਪਣੀ ਗੁਰਬਤ ਭਰੀ ਜ਼ਿੰਦਗੀ ਬਤੀਤ ਕਰਨ ਦੇ ਲਈ ਇਸ ਦੁਨੀਆ 'ਤੇ ਆਉਂਦੇ ਨੇ ਅਤੇ ਇਹਨਾਂ ਹੀ ਹਾਲਾਂ ਦੇ ਵਿੱਚ ਉਹ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਨੇ। ਐਡੇ ਵੱਡੇ ਵੱਡੇ ਆਪਣੀਆਂ ਦੇਹਾਂ ਨਾਲੋਂ ਭਾਰੇ ਬਰਤਨ ਮਾਂਜਦਿਆਂ ਕਦੇ ਉਹਨਾਂ ਦੀਆਂ ਉਂਗਲਾਂ ਟੁੱਟ ਗਈਆਂ, ਕਦੇ ਉਹਨਾਂ ਦੇ ਨੇਲ ਘਿਸ ਗਏ, ਪਰ ਅਫਸੋਸ ਕਿ ਉਹਨਾਂ ਦੀ ਸਾਰ ਲੈਣ ਵਾਲਾ ਨਾ ਤਾਂ ਕਿਤੇ ਰੱਬ ਬੋੜਦਾ ਅਤੇ ਨਾ ਕੋਈ ਉਹਨਾਂ ਦਾ ਮਾਪਾ ਬੋੜਦਾ, ਅਤੇ ਉਹ ਬੱਚੇ ਇਸ ਤਰ੍ਹਾਂ ਦੇ ਸ਼ੋਸ਼ਣ ਦਾ ਸ਼ਿਕਾਰ ਹੁੰਦੇ ਨੇ, ਜਿਸ ਤਰ੍ਹਾਂ ਇਹ ਮਾਸੂਮ ਰੱਜੋ ਦੀ ਕਹਾਣੀ ਵਖਿਆਨ ਕਰਦੀ ਹੈ। ਸੋ ਇਹ ਸੀ ਕਹਾਣੀ ਦੋਜ਼ਖ। ਸੋ ਇਸ ਦੋਜ਼ਖ ਲਈ ਦੁਨੀਆ ਦੇ ਵਿੱਚ ਉਹ ਦੋਹਰੇ ਮਿਆਰ ਜ਼ਿੰਮੇਵਾਰ ਨੇ, ਜਿਸ ਦੇ ਵਿੱਚ ਗਰੀਬ ਹੋਰ ਗਰੀਬ ਅਤੇ ਅਮੀਰ ਹੋਰ ਅਮੀਰ ਹੋਈ ਜਾਂਦਾ ਹੈ। ਸੋ ਇਸ ਕਰਕੇ ਸ਼ਾਇਦ ਰੱਬ ਇਹਨਾਂ ਦੇ ਲੇਖਾਂ ਨੂੰ ਲਿਖਣ ਲੱਗਿਆਂ ਪਤਾ ਨਹੀਂ ਕੀ ਕਲਮ ਤੁੜਾ ਬੈਠਦਾ ਹੈ। ਸੋ ਜ਼ਰੂਰ ਕੋਸ਼ਿਸ਼ ਕਰਿਆ ਕਰੋ ਕਿ ਇਸ ਤਰ੍ਹਾਂ ਦੇ ਬੱਚੇ ਵੀ ਜ਼ਿੰਦਗੀ 'ਚ ਕਦੇ ਕੋਈ ਖੁਸ਼ੀ ਮਾਣ ਲੈਣ। ਅਸੀਂ ਵਿਆਹ ਸ਼ਾਦੀਆਂ 'ਚ ਕਿ ਪਹਿਲਾਂ ਪ੍ਰਾਹੁਣਿਆਂ ਨੂੰ ਦੇਖੋ, ਪ੍ਰਾਹੁਣਿਆਂ ਨੂੰ ਬਿੱਦ ਦਾ ਕੀ ਫਰਕ ਹੁੰਦਾ, ਰੱਜਿਆਂ ਨੂੰ ਰਜਾਉਣ ਦਾ ਕੀ ਫਰਕ ਹੁੰਦਾ। ਇੱਕ ਜਿਹੜਾ ਭੁੱਖਾ ਹੈ, ਜੇ ਉਹਨੂੰ ਸਮੇਂ ਤੋਂ ਪਹਿਲਾਂ ਰੋਟੀ ਮਿਲੇ ਤਾਂ ਸ਼ਾਇਦ ਉਹ ਤੁਹਾਡਾ ਜ਼ਿਆਦਾ ਪੁੰਨ ਹੈ। ਘਰੋਂ ਲੋਕ ਜਿਹੜੇ ਰੱਜ ਪੁੱਜ ਕੇ ਆਏ ਹੁੰਦੇ ਨੇ, ਉਹ ਨਾ ਵੀ ਖਾਣਗੇ ਤਾਂ ਕੀ ਫਰਕ ਪੈਂਦਾ। ਵਿਆਹ ਸ਼ਾਦੀਆਂ ਦੇ ਇਕੱਠ ਦੇ ਵਿੱਚ ਅਗਰ ਇਹਨਾਂ ਬੱਚਿਆਂ ਨੂੰ ਅਗਰ ਤੁਸੀਂ ਪਹਿਲਾਂ ਖਵਾ ਦਿਓ ਜਾਂ ਬਾਅਦ 'ਚ ਵੀ ਰੱਜਵਾਂ ਖਾਣਾ ਦੇ ਦਿਓ, ਤਾਂ ਸ਼ਾਇਦ ਇਸ ਤੋਂ ਵੱਧ ਕੇ ਖੁਸ਼ੀ ਜਾਂ ਪੁੰਨ ਨਹੀਂ ਹੈ। ਇਸੇ ਕਰਕੇ ਇਸਲਾਮ ਦੇ ਵਿੱਚ ਤੁਸੀਂ ਵੇਖੋ ਕਿ ਈਦ ਦੇ ਮੌਕੇ ਗੋਸ਼ਤ ਵੰਡਣ ਦੀ ਪਰੰਪਰਾ ਹੈ, ਉਹ ਵੀ ਸਿਰਫ ਇੱਕੋ ਹੀ ਦਿਨ, ਅਤੇ ਕਿਉਂ ਉਹ ਉਸ ਦਿਨ ਮਤਲਬ ਈਦ ਦਾ ਹਿੱਸਾ ਲੈਣ ਦੇ ਲਈ ਜਬਕਦੇ ਫਿਰਨ? ਉਹਨਾਂ ਨੂੰ ਉਹਨਾਂ ਦੇ ਬਰਾਬਰ ਦੇ ਹੱਕ ਕਿਉਂ ਨਹੀਂ? ਸਿਰਫ ਇੱਕ ਦਿਨ ਤੁਸੀਂ ਉਹ ਈਦ ਵੰਡ ਕੇ ਆਪਣੇ ਆਪ ਨੂੰ ਅੱਲ੍ਹਾ ਪਾਕ ਦੇ ਦਰਬਾਰ ਦੇ ਵਿੱਚ ਦਾਨੀ ਬਣ ਜਾਂਦੇ ਹੋ ਕਿ ਆਹ ਹਿੱਸਾ ਗਰੀਬਾਂ ਦਾ, ਉਹਦਾ। ਤੁਹਾਡੇ ਰਿਸ਼ਤੇਦਾਰ ਤਾਂ ਰੋਜ਼ ਹੀ ਖਾਂਦੇ ਨੇ, ਜੇ ਉਸ ਦਿਨ ਹੀ 4 ਦਿਨ ਉਹਨਾਂ ਨੂੰ ਰੱਜਵਾਂ ਦੇ ਦਿਓ, ਉਹਨਾਂ ਦਾ ਕਸੂਰ ਵੀ ਕੀ ਹੈ? ਕਸੂਰ ਹੈ ਸਿਸਟਮ ਦਾ, ਜਿਹੜਾ ਸਿਸਟਮ ਪੱਛਮੀ ਮੁਲਕਾਂ ਨੇ ਅਡੋਪਟ ਕਰ ਲਿਆ। ਪਰ ਸਾਡੇ ਰੱਬ ਦੇ ਨਾਂ 'ਤੇ ਜਿਹੜੇ ਮੁਲਕ ਬਣੇ ਨੇ, ਉਹਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਆਰਥਿਕ ਸ਼ੋਸ਼ਣ ਹੁੰਦਾ, ਉਸ ਦੇ ਲਈ ਇਸ ਨੂੰ ਇਹਨਾਂ ਦੇ ਪੁਰਾਣੇ ਕਰਮ ਕਹਿ ਕੇ ਬੁੱਤਾ ਸਾਰ ਲਿਆ ਜਾਂਦਾ। ਇਹ ਠੀਕ ਹੈ ਕਿ ਕੁਛ ਲੋਕਾਂ ਨੂੰ ਜਾਇਦਾਦ ਮਿਲਦੀ, ਉਹ ਸਾਂਭ ਨਹੀਂ ਪਾਉਂਦੇ, ਪਰ ਸਾਰੇ ਇਸ ਤਰ੍ਹਾਂ ਦੇ ਨਹੀਂ ਹੁੰਦੇ। ਉਹਨਾਂ ਨੂੰ ਤੁਸੀਂ ਕੰਮ ਸੰਭਾਲ ਕੇ ਤਾਂ ਵੇਖੋ, ਆ ਯੂਪੀ ਬਿਹਾਰ ਦੇ ਮਜ਼ਦੂਰ ਇੱਥੇ ਆਉਂਦੇ ਆ, ਕਿੰਨੀਆਂ ਤਰੱਕੀਆਂ ਕਰਦੇ ਆ। ਜਦੋਂ ਤਰੱਕੀਆਂ ਕਰਦੇ ਆ, ਅਸੀਂ ਕਹਿੰਦੇ ਭਈਆਂ ਨੇ ਆਹ ਕਰ ਲਿਆ, ਭਈਆਂ ਨੇ ਆਹ ਕਰ ਲਿਆ। ਕਿਵੇਂ ਯਾਰ ਢਿੱਡ ਨੂੰ ਗੱਠਾਂ ਦੇ ਕੇ ਉਹ ਇਹ ਕੁਛ ਕਰਦੇ ਨੇ। ਇਹ ਜਦੋਂ ਸ਼ੁਰੂਆਤ 'ਚ ਆਉਣੇ ਸ਼ੁਰੂ ਹੋਏ ਬਿਹਾਰੀ ਮਜ਼ਦੂਰ, ਤਾਂ ਉਸ ਦੌਰਾਨ ਵੇਖਿਆ ਕਿ ਕਿਵੇਂ ਇਹਨਾਂ ਦੇ ਚਿਹਰਿਆਂ 'ਤੇ ਚੁੱਪ ਹੁੰਦੀ ਸੀ। ਇਹ 20-20 25-25 ਬਿਹਾਰੀ ਮਜ਼ਦੂਰ ਪਿੰਡਾਂ 'ਚੋਂ ਤੁਰੇ ਜਾਂਦੇ ਹੁੰਦੇ ਸੀ। ਇਹਨਾਂ ਦੇ ਸਿਰਫ ਚੱਪਲਾਂ ਦੀ ਆਵਾਜ਼ ਕਿਸੇ ਕਿਸੇ ਦੇ ਆਉਂਦੀ ਸੀ, ਕਿਉਂਕਿ ਬਹੁਤਿਆਂ ਦੇ ਤਾਂ ਚੱਪਲਾਂ ਵੀ ਨਹੀਂ ਸੀ ਪਾਈਆਂ ਹੁੰਦੀਆਂ। ਪੈਰ ਇਹਨਾਂ ਦੇ ਮੂਹਰੋਂ ਐਡੇ ਐਡੇ ਚੌੜੇ, ਐਨ ਫਾਟੇ ਹੋਏ, ਉਂਗਲਾਂ ਐਂ ਜਿਵੇਂ ਪੰਛੀਆਂ ਦੀਆਂ ਹੁੰਦੀਆਂ ਨੇ ਗ੍ਰਿਪ ਵਾਲੀਆਂ, ਕਿਉਂਕਿ ਜੇ ਬੰਦ ਜੁੱਤੀ ਪਾਈ ਹੋਵੇ ਕਦੇ ਫਿਰ ਤਾਂ ਪੈਰ ਮੂਹਰੋਂ ਪੱਬਾ ਪਤਲਾ ਹੋਵੇ ਨਾ। ਜਦੋਂ ਸਾਰੀ ਉਮਰ ਹੀ ਚੱਪਲਾਂ ਹੀ ਨਸੀਬ ਹੋਣੀਆਂ, ਵੱਧ ਤੋਂ ਵੱਧ ਕਈਆਂ ਨੂੰ ਉਹ ਵੀ ਨਹੀਂ ਸੀ ਹੁੰਦੀਆਂ। ਗਾਰੇ 'ਚ ਵਿਚਰਨਾ, ਉਹ ਫਿਰ ਪੰਜੇ ਦਾ ਐਂ ਗ੍ਰਿਪ ਬਣ ਜਾਂਦਾ ਜਿਵੇਂ ਊਠ ਦਾ ਬਣ ਜਾਂਦਾ ਰੇਗਿਸਤਾਨ 'ਚ। ਇਹ ਬੋਲਦੇ ਤੱਕ ਨਹੀਂ ਸੀ ਹੁੰਦੇ। ਸਿਰਫ ਹੋਲੀ ਵਾਲੇ ਦਿਨ ਇਹ ਆਪਣੀਆਂ ਹੁੱਬਾਂ ਪੂਰੀਆਂ ਕਰਦੇ ਹੁੰਦੇ ਸੀ ਢੋਲਕੀ ਹਾਰਮੋਨੀਅਮ ਲੈ ਕੇ। ਮੋਟਰਾਂ 'ਤੇ ਵੀ ਕਦੇ ਕਦਾਈ ਰਾਤ ਨੂੰ ਗਾਉਣ ਲੱਗ ਜਾਂਦੇ ਸੀ। ਚਲੋ ਹੌਲੀ ਹੌਲੀ ਹੁਣ ਯੂਜ਼ ਟੂ ਹੋ ਗਿਆ ਨਾ। ਸੋ ਇਸ ਕਰਕੇ ਇਹੀ ਹਾਲ ਸਾਡੇ ਪਰਦੇਸੀਆਂ ਦਾ ਸੀ। ਗੋਰਿਆਂ ਨੇ ਉਸ ਚੀਜ਼ ਨੂੰ ਪਹਿਚਾਣਿਆ, ਸਾਡੇ ਲਈ ਇਹ ਰੇਡੀਓ ਟੈਲੀਵਿਜ਼ਨ ਦਿੱਤੇ ਗੋਰਿਆਂ ਨੇ, ਜਿਹੜੇ ਮੁਲਕਾਂ 'ਚ ਪੰਜਾਬੀ ਜਾਂ ਭਾਰਤੀ ਗਏ। ਸੋ ਇਸ ਕਰਕੇ ਗੱਚ ਭਰ ਆਉਂਦਾ ਇਸ ਦਰਦ ਨੂੰ ਮਹਿਸੂਸ ਕਰਦੇ ਹਾਂ। ਬਾਈ ਜੀ ਜਤਿੰਦਰ ਸਿੰਘ ਗਰੇਵਾਲ ਸਾਹਿਬ ਯੂਕੇ ਤੋਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਟਿਵਾਣਾ ਜੀ ਤੇ ਸਾਰੇ ਆਪਣੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਵਧੀਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਕਈ ਤੁਸੀਂ ਅੱਜ ਨਾ ਇਸ ਕਹਾਣੀ ਨਾਲ ਮੇਰੀਆਂ ਯਾਦਾਂ ਤਾਜ਼ੀਆਂ ਕੀਤੀਆਂ। ਅੱਜ ਮੈਂ ਤੁਹਾਨੂੰ ਥੋੜਾ ਜਿਹਾ, ਮੈਨੂੰ 1 ਮਿੰਟ ਦੇ ਦੋਗੇ ਤਾਂ ਮੈਂ ਇੱਕ ਗੱਲ ਸੁਣਾਉਣਾ।
ਕੋਈ ਨਹੀਂ, ਕੋਈ Most welcome.
ਹਾਂਜੀ, ਇਹ ਸੀ ਇਸ ਤਰ੍ਹਾਂ ਸੀਗਾ ਜੀ, ਮੈਂ ਇੱਥੋਂ ਨਾ ਚੰਗੇ ਘਰ ਪਰਿਵਾਰ ਚੋਂ ਜਿਹੜੇ ਮੈਨੂੰ ਲੋਕ ਜਾਣਦੇ ਆ ਤੇ ਕਾਫੀ ਜਿੱਦਾਂ ਆਪਾਂ ਜ਼ਮੀਨ ਜਾਇਦਾਦ ਵਾਲੇ ਪਰਿਵਾਰ ਚੋਂ ਕੰਮਕਾਰ ਆਪਾਂ ਕਰ ਲੈਂਦੇ ਸੀ, ਆਪਣੇ ਬਜ਼ੁਰਗ ਵੀ ਕਰਦੇ ਸੀ।
ਜੀ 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 ਹਾਂਜੀ।
ਤੇ ਸਾਡੇ ਨਾਲ ਜਿਹੜੇ ਚਾਚਾ ਜੀ ਹੁਣੀ ਕੰਮ ਕਰਦੇ ਹੁੰਦੇ ਸੀ, ਉਹਨਾਂ ਨੂੰ ਮੈਂ ਚਾਚਾ ਜੀ ਹੁਣੀ ਕਹਿੰਦਾ ਹੁੰਦਾ ਸੀਗਾ ਤੇ ਹੁਣ ਵੀ ਕਹਿੰਦਾ, ਹੁਣ ਤਾਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਮੈਂ।
ਹੂੰ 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 ਹੂੰ
ਤੇ ਜਦੋਂ ਸਾਹਿਬ ਮੈਂ ਪਹਿਲੀ ਵਾਰ ਇੱਥੇ ਆਇਆ ਨਾ ਤੇ ਮੈਨੂੰ ਦਿਹਾੜੀ ਲਾਉਣੀ ਪਈ ਚੰਗੇ ਹਾਲਾਤਾਂ 'ਚ, ਚੰਗੇ ਪੈਸਿਆਂ ਤੇ, ਤੇ ਟਾਈਮ ਦੀ ਬੰਦਸ਼ ਵੀ 8 ਘੰਟੇ 12 ਘੰਟੇ ਉਸ ਹਿਸਾਬ ਨਾਲ ਪੈਸੇ ਹੁੰਦੇ ਸੀ।
ਹੂੰ ਹੂੰ
ਤੇ ਮੈਨੂੰ ਪਹਿਲੇ ਹਫ਼ਤੇ ਬਾਅਦ ਅਹਿਸਾਸ ਹੋਇਆ ਵੀ ਯਾਰ ਦਿਹਾੜੀ ਲਿਆਉਣੀ ਕੀ ਚੀਜ਼ ਆ।
ਹੂੰ ਹੂੰ
ਉਸ ਤੋਂ ਬਾਅਦ ਮੈਂ ਉਹਨਾਂ ਅਹਿਸਾਸਾਂ ਨੂੰ ਅੱਜ ਵੀ ਜਿੱਦਾਂ ਉਹਦੇ ਜਿਹੜਾ ਯਾਰ ਆਪਾਂ ਇਹਨਾਂ ਕਾਮਿਆਂ ਨੂੰ ਇੱਜ਼ਤ ਮਾਣ ਸਾਨੂੰ ਦੇਣਾ ਚਾਹੀਦਾ ਸੀ, ਕਦੇ ਦੇ ਨਹੀਂ ਪਾਏ ਸ਼ਾਇਦ।
ਹੂੰ
ਬਹੁਤ ਵੱਡੀ ਤਰਾਸਦੀ ਆ। ਤੇ ਜਿਹੜਾ ਨਾ ਮਿਹਨਤ ਦਾ ਸਹੀ ਮੁੱਲ ਆ, ਉਹ ਬਹੁਤ ਘੱਟ ਲੋਕਾਂ ਨੂੰ ਮਿਲ ਰਿਹਾ।
ਜੀ।
ਇਹ ਬਹੁਤ ਦੁਖਦਾਈ ਹੈ ਟਿਵਾਣਾ ਜੀ।
ਹੂੰ ਜੀ।
ਮਹਿਸੂਸ ਬੰਦਾ ਉਦੋਂ ਹੀ ਕਰਦਾ ਜਦੋਂ ਤੁਸੀਂ ਐਜ ਏ ਜਦੋਂ ਨਾ ਸਰਦਾਰ ਕੰਮ ਕਰਦੇ ਖੇਤਾਂ 'ਚ, ਸ਼ਾਇਦ ਆਪਾਂ ਕਈ ਵਾਰੀ ਉਹਨਾਂ ਨਾਲੋਂ ਵੱਧ ਵੀ ਕਰਦੇ ਹੋਵਾਂਗੇ, ਵੱਧ ਡਿਊਟੀ ਵੀ ਦੇ ਦਿੰਦੇ ਆ।
ਬਿਲਕੁਲ। ਹੂੰ।
ਉਹ ਤੁਹਾਡਾ ਆਪਣਾ ਕੰਮ ਹੁੰਦਾ ਇੱਕ ਤਰ੍ਹਾਂ, ਉਹ ਅਲੱਗ ਚੀਜ਼ ਆ।
ਆਪਣਾ ਕੰਮ ਹੈ। ਹੂੰ
ਜਦੋਂ ਕਿਸੇ ਦੇ ਥੱਲੇ ਤੁਸੀਂ ਕੰਮ ਕਰਦੇ ਨਾ ਟਿਵਾਣੇ ਜੀ, ਮੈਂ ਤਾਂ ਕੁਛ ਮਹੀਨੇ ਹੀ ਕੀਤਾ ਹੋਣਾ ਜਾਂ ਪੂਰੀ ਜ਼ਿੰਦਗੀ 'ਚ, ਕੁਛ ਸ਼ਾਇਦ ਮਹੀਨੇ ਵੀ ਨਹੀਂ, ਕੁਛ ਦਿਨ ਹੀ ਕੀਤਾ।
ਹੂੰ ਹੂੰ ਹੂੰ
ਤੇ ਉਹ ਅਹਿਸਾਸ ਮੈਨੂੰ ਉਦੋਂ ਹੋਇਆ ਯਾਰ ਵੀ ਇਹ ਕਿੰਨੇ ਇੱਜ਼ਤ ਦੀ ਲੋੜ ਹੈ ਇਹਨਾਂ ਬੰਦਿਆਂ ਲਈ। ਉੱਥੇ ਕਿਸੇ ਵੀ ਨਾ ਇੱਕ ਗੋਰੇ ਨੇ ਕਹਿ ਦੇਣਾ ਯਾਰ ਆਹ ਕੰਮ ਤੁਸੀਂ ਏਦਾਂ ਕਰ ਲਓ, ਬਹੁਤ ਪਿਆਰ ਨਾਲ ਤੇ ਬੜੇ ਸਤਿਕਾਰ ਨਾਲ, ਉਹ ਚੁਭਣਾ ਯਾਰ ਵੀ ਅਸੀਂ ਠੀਕ ਕੀਤਾ, ਕਾਹਤੋਂ ਕੀਤਾ।
ਹੂੰ ਹੂੰ ਹੂੰ
ਇਹ ਬਹੁਤ ਜ਼ਰੂਰੀ ਹੈ ਜੀ, ਇਹਨਾਂ ਨੂੰ ਬਹੁਤ ਜ਼ਰੂਰੀ ਰਿਸਪੈਕਟ ਦੇਣੀ, ਤੇ ਜੇ ਇਹਨਾਂ ਨੂੰ ਕਿਤੇ ਮੌਕਾ ਮਿਲੇ ਤਾਂ ਜ਼ਰੂਰ ਇਹਨਾਂ ਨੂੰ ਇਹਨਾਂ ਦਾ ਬਣਦਾ ਇੱਜ਼ਤ ਮਾਣ।
ਬਿਲਕੁਲ। ਬਾਈ ਜੀ, ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਪਿਆਰ ਨਾਲ, ਜਿਹੜੇ ਨੇ ਪੀੜਤ ਲੋਕ ਨੇ, ਤੁਸੀਂ ਪਿਆਰ ਨਾਲ ਦੋ ਹਮਦਰਦੀ ਦੇ ਬੋਲ ਬੋਲੋ, ਤੁਹਾਡੇ 'ਤੇ ਜਾਨ ਵਾਰਦੇ ਆ ਇਹ, ਹੈ ਨਾ?
ਬਿਲਕੁਲ ਬਿਲਕੁਲ, ਤੁਸੀਂ ਯਕੀਨ ਨਹੀਂ ਕਰਨਾ ਟਿਵਾਣਾ ਜੀ, ਮੈਂ ਘਰ ਜਾਵਾਂ ਹਨਾ ਹੁਣ ਵੀ।
ਹਾਂ, ਮਤਲਬ ਆਪਣੀ ਜਿਹੜੀ ਮਿਹਨਤ ਹੈ ਨਾ, ਉਹਦੇ 'ਚੋਂ ਵੀ ਕਹਿਣਗੇ ਮੈਨੂੰ ਘੱਟ ਦੇ ਦੇ, ਇੰਨੀ ਅਪਣੱਤ ਭਾਲਦੇ ਆ ਇਹ ਜਾਂ ਪ੍ਰਗਟ ਕਰਦੇ ਆ।
ਬਿਲਕੁਲ ਬਿਲਕੁਲ, ਉਹ ਬਹੁਤ ਜ਼ਿਆਦਾ ਕਿਰਤੀ ਬੰਦੇ ਸਾਰੇ ਹੀ ਮੈਨੂੰ ਲੱਗਦਾ ਇਸ ਤਰ੍ਹਾਂ ਦੇ ਹੁੰਦੇ ਆ ਜੀ।
ਹੂੰ
ਉਹਨਾਂ ਦਾ ਨਾ ਮਨ ਜਿਹੜਾ ਉਹ ਕਿਰਤ 'ਚ ਹੀ ਧਿਆਨ ਹੁੰਦਾ, ਉਹਨਾਂ ਦਾ ਮਨ ਬਹੁਤ ਸਾਫ਼ ਹੋ ਜਾਂਦਾ, ਸਾਡੇ ਨਾਲੋਂ ਤਾਂ ਬਹੁਤ ਚੰਗਾ ਹੁੰਦਾ ਇਹਨਾਂ ਦਾ ਮਨ।
ਹੂੰ ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਵਧੀਆ ਲੱਗਾ ਵੀਰ ਜੀ ਤੁਹਾਡੇ ਨਾਲ ਗੱਲ ਕਰਕੇ, ਬੜੀ ਖੁਸ਼ੀ ਹੁੰਦੀ, ਸੁਣਦੇ ਹੀ ਰਹੀਦਾ ਤੁਹਾਨੂੰ all the time.
Thank you, ਮਿਹਰਬਾਨੀ। Thank you Grewal Sahib, thank you ਬਾਈ ਜੀ,
Thank you, thanks very much, bye.
ਮਿਹਰਬਾਨੀ। ਸਾ ਜਤਿੰਦਰ ਸਿੰਘ ਗਰੇਵਾਲ ਬਾਈ ਜੀ ਬਿਜ਼ਨਸਮੈਨ ਨੇ ਇੰਗਲੈਂਡ ਤੋਂ। ਇਹਨਾਂ ਨੇ ਨੁਕਤਾ ਬੜਾ ਵਧੀਆ ਦਿੱਤਾ ਸੀ ਮੈਨੂੰ, ਕਿਉਂਕਿ ਉਦੋਂ ਕੰਪਿਊਟਰ ਕਾਫੀ ਚੱਲਦੇ ਰਹਿੰਦੇ ਇਹਨਾਂ ਦੇ ਆਫਿਸ ਦੇ ਵਿੱਚ। ਇਹਨਾਂ ਸਾਰਿਆਂ ਨੂੰ ਕਿਹਾ ਵੀ ਸੋ Tiwana Radio ਲਾ ਦਿਓ, ਜਦੋਂ ਐਡ ਆਉਂਦੀ ਹੈ ਚੱਲਦੀ ਰਹਿਣ ਦਿਆ ਕਰੋ, ਕਿਉਂਕਿ ਉਹ ਜਦੋਂ ਮਤਲਬ ਤੁਸੀਂ ਬੈਠੇ ਹੋ ਨਾ, ਕੋਈ ਐਡ, ਕਈ ਵਾਰੀ ਗੀਤ ਆਉਂਦਾ। ਇੱਕ ਦਿਨ ਮੈਂ ਗੀਤ ਕੋਈ ਚੱਲਦਾ ਛੱਡ ਗਿਆ ਆਪਣੇ ਐਡ IBC programme 'ਚ, ਅਤੇ ਉਹਦੇ 'ਚ ਜਿਹੜਾ ਫਿਰ ਜਦੋਂ ਮੈਂ ਦੇਖਿਆ 2-3 ਘੰਟੇ ਬਾਅਦ ਉਹ ਗੀਤ ਹੀ ਚੱਲੀ ਜਾਣ ਉੱਥੇ। ਖੈਰ ਚਲੋ, ਟਾਈਮ ਤਾਂ ਜ਼ਾਇਆ ਨਹੀਂ ਕਰਨਾ ਚਾਹੀਦਾ ਕਿਸੇ ਵੀ ਕਿਸਮ ਦਾ, ਪਰ ਉਹ ਠੀਕ ਹੈ ਕਿ ਉੱਦਾਂ ਵੀ ਮਤਲਬ ਪੋਰਟਲ ਤੁਹਾਡਾ PC ਖੁੱਲ੍ਹਾ ਹੀ ਹੁੰਦਾ। ਖੈਰ ਲਓ ਦੋਸਤੋ, ਇਹ ਸੀ ਕਹਾਣੀ। ਇਹਨਾਂ ਕਹਾਣੀਆਂ ਦੇ ਲਿੰਕ ਸੋਮਵਾਰ ਤੋਂ ਸ਼ਨੀਵਾਰ ਆਪਣੇ ਪ੍ਰੋਗਰਾਮ ਹੁੰਦਾ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30, ਅਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਤੁਸੀਂ ਮੰਗਵਾ ਸਕਦੇ ਹੋ ਆਪਣੇ WhatsApp group number 98763 09655 'ਤੇ, 9876309655, 98763 09655 WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ।